ਸਤਿ ਸ਼੍ਰੀ ਅਕਾਲ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ।
ਮੰਮੀ, ਇਹਦੇ ਵਿੱਚ ਪਾ
ਇੱਕ ਲਿਫਾਫਾ ਚਾਹੀਦਾ। ਆਪਾਂ ਜਾ ਰਹੇ ਹਾਂ ਨਿੱਕੂ ਪਾਰਕ ਤੇ ਸਾਡੀ ਰੀਵੂ ਨੂੰ ਪਹਿਲਾਂ ਦੇਖੋ।
ਜਦੋਂ ਆਪਾਂ ਗਏ ਸੀਗੇ ਨਾ, ਉਦੋਂ ਆਪਾਂ ਬੁਲੇਟ ਤੇ ਗਏ ਸੀਗੇ।
ਰੀਵੂ ਨੂੰ ਦੇਖੋ ਤੇ ਆਪਾਂ ਹਜੇ ਨਿੱਕੂ ਪਾਰਕ ਜਾ ਰਹੇ ਹਾਂ। ਹਜੇ ਮੈਂ ਥੋੜ੍ਹਾ ਜਿਹਾ ਰੈਡੀ ਹੋਣਾ ਆ ਤੇ ਹੁਣ ਆਪਾਂ ਜਾ ਕੇ ਤੁਹਾਨੂੰ ਉੱਥੇ ਮਿਲਦੇ ਆ ਫਟਾਫਟ। ਬਹੁਤ ਲੇਟ ਹੋ ਗਏ ਆ, 5 ਵਜੇ ਖੁੱਲ ਜਾਂਦਾ, ਵੈਸੇ 5:30 ਹੀ ਹੋਇਆ ਤੇ ਵੈਸੇ ਖੁੱਲ ਤਾਂ ਜਾਂਦਾ ਹੀ ਹੈ ਦੁਪਹਿਰ ਨੂੰ ਵੀ। ਤੇ ਹੁਣ ਆਪਾਂ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ। ਰੀਵੂ ਨੂੰ ਦੇਖ ਲਓ ਸਾਡੀ ਨੂੰ, ਇਹ ਪਰੀ ਬਣੀ ਪਈ ਆ, ਪਰੀ, ਪਿੰਕ ਪਰੀ।
ਆ ਗਏ ਜੀ ਅਸੀਂ ਨਿੱਕੂ ਪਾਰਕ। ਬੱਚਿਆਂ ਦਾ ਮਨ ਹੁੰਦਾ ਨਾ, ਆਪਾਂ ਕਿਹਾ ਚੱਲ ਅੱਜ ਬੱਚਿਆਂ ਨੂੰ ਲੈ ਕੇ ਜਾਂਦੇ ਹਾਂ ਨਿੱਕੂ ਪਾਰਕ ਘੁਮਾਉਣ ਵਾਸਤੇ। ਤੇ ਨਿੱਕੂ ਪਾਰਕ ਇੱਦਾਂ ਨਾ, ਪਹਿਲਾਂ ਅੱਗੇ ਅਸੀਂ ਆਉਂਦੇ ਹੁੰਦੇ ਸੀ, ਸਾਰੇ ਝੂਲੇ ਤਕਰੀਬਨ ਆਲਮੋਸਟ ਜਿੰਨੇ ਝੂਲੇ ਨਾ ਸਾਰੇ ਔਨ ਹੁੰਦੇ ਸੀ, ਚੱਲਦੇ ਹੁੰਦੇ ਸੀ। ਬਟ ਹੁਣ ਨਾ ਨਿੱਕੂ ਪਾਰਕ ਉਹ ਪਾਰਕ ਨਹੀਂ ਰਿਹਾ ਹੈਗਾ, ਇੱਥੇ ਕੋਈ ਝੂਲਾ ਹੀ ਨਹੀਂ ਹੈਗਾ। ਬਸ ਇੱਕ ਦੋ, ਦੋ ਚਾਰ ਝੂਲੇ ਮਸਾਂ ਹੀ ਚੱਲਦੇ, ਬਾਕੀ ਸਾਰੇ ਬੰਦ ਰੱਖੇ ਹੋਏ ਆ ਇਹਨਾਂ ਨੇ ਝੂਲੇ। ਕੋਈ ਫਾਇਦਾ ਨਹੀਂ ਸੀ ਆਉਣ ਦਾ ਸਾਡੇ ਨਿੱਕੂ ਪਾਰਕ ਦਾ। ਅਸੀਂ ਇੱਕ ਰਾਤ ਵੀ ਬਹੁਤ ਹੋ ਗਈ ਸੀ, ਅਸੀਂ ਲਾਸਟ ਲਾਸਟ ਬਚੇ ਸੀਗੇ, ਸਾਰੀ ਦੁਨੀਆ ਚਲ ਗਈ ਸੀਗੀ, ਜਿੰਨੇ ਵੀ ਆਏ ਸੀ, ਆਪਾਂ ਹੀ ਰਹਿ ਗਏ ਸੀ ਬਸ। ਤੇ ਅਸੀਂ ਫਿਰ ਫਟਾਫਟ ਅਸੀਂ ਕਿਹਾ ਚਲੋ ਘੁੰਮ ਕੇ ਉਸ ਤੋਂ ਬਾਅਦ ਹੈ ਨਾ ਫਟਾਫਟ ਜੀ। ਤੇ ਫਿਲਹਾਲ ਅਸੀਂ ਜਾ ਰਹੇ ਹਾਂ, ਹਜੇ ਹੈਗੀ ਹੈ ਦੁਨੀਆ, ਅੱਗੇ ਜਾ ਕੇ ਹੈਗੇ ਆ ਲੋਕ। ਤੇ ਆਪਾਂ ਥੋੜ੍ਹਾ ਲੇਟ ਆਏ ਨਾ ਘਰੋਂ, ਇਸ ਕਰਕੇ ਫਿਰ ਅਗਲੇ ਸੰਡੇ ਹੁਣ ਦੇਖਾਂਗੇ, ਫਿਰ ਜਾਵਾਂਗੇ। ਤੇ ਫਿਰ ਇਸ ਲਈ ਆਪਾਂ ਨਾ ਥੋੜ੍ਹਾ ਲੇਟ ਹੀ ਹੋ ਗਏ। ਤੇ ਹਨੇਰਾ ਵੀ ਦੇਖੋ, ਜਿੱਦਾਂ ਹੁਣ ਤੁਹਾਨੂੰ ਪਤਾ ਹੀ ਰਾਤ ਜਲਦੀ ਹੋ ਜਾਂਦੀ ਆ। ਤੇ ਭਾਵੁਕ ਨੂੰ ਕਹਿ ਰਹੀ ਸੀ ਕਿ ਆਹ ਵਾਲਾ ਝੂਲਾ ਲੈ ਲੈ ਜਾਂ ਉਹ ਵਾਲਾ ਕੋਈ ਝੂਲਾ ਲੈ ਲਾ। ਤੇ ਕਹਿੰਦਾ ਸੀ ਮੈਂ ਨਾ ਲੰਡਨ ਬੱਸ ਲੈਣੀ ਆ। ਨਿੱਕੂ ਪਾਰਕ ਲੰਡਨ ਬੱਸ ਹੁੰਦੀ, ਉਹ ਲੈਂਦਾ ਹੁੰਦਾ ਸੀ ਸ਼ੌਂਕ ਨਾਲ। ਤੇ ਹੋਰ ਝੂਲੇ ਵੀ ਇਹਨੇ ਲਏ ਸੀਗੇ। ਤੇ ਇੱਥੇ ਤਾਂ ਨਾ ਵੈਸੇ ਦਿਨ ਨੂੰ ਆਉਣ ਦਾ ਫਾਇਦਾ ਆ, ਦਿਨ 'ਚ ਆਈਏ ਨਾ ਫਿਰ ਵਧੀਆ ਲੱਗਦਾ ਆ। ਰਾਤ ਆਏ ਤਾਂ ਵੈਸੇ ਅਸੀਂ 6 ਕੁ ਵਜੇ ਉਦੋਂ ਦਿਨ ਸੀਗਾ ਤੇ 7 ਵਜੇ ਦਾ ਟਾਈਮ ਸੀ, 1 ਘੰਟਾ ਸਾਨੂੰ ਅੱਧਾ ਘੰਟਾ ਹੀ ਉੱਪਰ ਹੋ ਗਿਆ ਸੀ। ਫਿਰ ਉਹਨਾਂ ਦਾ ਬੰਦ ਕਰਨ ਦਾ ਟਾਈਮ ਸੀ, ਸਿਰਫ ਨਾ ਸਾਡੇ ਕਰਕੇ ਰੁਕੇ ਸੀਗੇ, ਗੇਟ ਬੰਦ ਕਰਨਾ ਸੀ। ਅਸੀਂ ਨਾ ਫਿਰ ਖਾਣ ਲੱਗ ਪਏ ਕੁਛ ਉੱਥੋਂ, ਜਿੱਦਾਂ ਕਿ ਕੁਛ ਖਾਣ ਨੂੰ ਵੀ ਸਿਸਟਮ ਹੁੰਦਾ ਨਾ, ਕੰਟੀਨ ਬਣੀ ਹੁੰਦੀ। ਤੇ ਅਸੀਂ ਖਾਣ ਲੱਗ ਪਏ। ਫਿਰ ਉਸ ਤੋਂ ਬਾਅਦ ਖਾਂਦੇ ਖਾਂਦੇ ਥੋੜ੍ਹਾ ਟਾਈਮ ਹੋ ਗਿਆ ਤੇ ਬੱਸ ਦਾ ਜਾਣ ਦਾ ਟਾਈਮ ਸੀ, ਬਟ ਫਿਰ ਵੀ ਉਹ ਕਹਿੰਦੇ ਕੋਈ ਨਹੀਂ, ਆਪਾਂ ਇੱਕ ਬੱਚਾ ਨਾ ਇਹਨੂੰ ਝੂਟਾ ਕੋਈ ਨਹੀਂ ਦਵਾ ਦਿੰਦੇ ਹਾਂ। ਤੇ ਫਿਰ ਭਾਵੁਕ ਇਕੱਲਾ ਹੀ ਬੈਠਾ ਸੀਗਾ ਇੱਥੇ ਬਸ। ਤੇ ਹਾਂ ਦੇਖੋ ਥੋੜ੍ਹੇ ਜਿਹੇ ਵੀ ਹੈਗੇ ਆ, ਬਟ ਫਿਲਹਾਲ ਤਾਂ ਹਜੇ ਭਾਵੁਕ ਇਕੱਲਾ ਹੀ ਸੀਗਾ। ਤੇ ਹੋਰ ਇੱਕ ਅੱਧਾ ਬੱਚਾ ਹੋਰ ਵੀ ਰਸਤੇ 'ਚ ਜਦੋਂ ਘੁੰਮਦੀ ਪਈ ਸੀ ਨਾ ਬੱਸ, ਉਸ ਰਸਤੇ 'ਚ ਇੱਕ ਹੋਰ ਬੈਠਾ ਬੱਚਾ। ਤੇ ਦੇਖੋ ਸਾਡੀ ਰੀਵੋ ਬੜੀ ਖੁਸ਼ ਹੁੰਦੀ ਆ, ਕਿਉਂਕਿ ਇਹਦੇ ਲਈ ਤਾਂ ਝੂਲਾ ਕੋਈ ਹੈ ਹੀ ਨਹੀਂ ਸੀਗਾ ਰੀਵਾ ਲਈ, ਛੋਟੀ ਹੈ ਨਾ ਜੇ। ਉੱਥੇ ਕਹਿੰਦੇ ਛੋਟਾ ਬੱਚਾ ਨਹੀਂ, ਹਜੇ 2 ਸਾਲ ਦਾ ਵੀ ਬੱਚਾ ਹੋਵੇ ਨਾ ਫਿਰ ਵੀ ਆਪਾਂ ਦਵਾ ਸਕਦੇ, ਬਟ ਇਹਦੇ ਨਾਪ ਦਾ ਕੋਈ ਝੂਲਾ ਨਹੀਂ ਸੀਗਾ ਰੀਵਾ ਲਈ। ਤੇ ਚਲੋ ਕੋਈ ਨਹੀਂ, ਭਾਵੁਕ ਨੇ ਲੈ ਲਿਆ, ਰੀਵਾ ਨੇ ਲੈ ਲਿਆ, ਇੱਕ ਗੱਲ ਆ।
ਤੇ
ਨਿੱਕੂ ਪਾਰਕ ਆ ਗਏ ਆ ਤੇ ਬਹੁਤ ਘੱਟ ਲੋਕ ਆਏ ਹੋਏ ਆ, ਕਿਉਂਕਿ ਠੰਡ ਆ ਨਾ, ਠੰਡ ਕਰਕੇ ਫਿਰ ਇੰਨੇ ਲੋਕ ਨਹੀਂ ਆਉਂਦੇ। ਤੇ ਦੇਖੋ, ਬਾਬੂਕ ਗਿਆ ਆ ਘੁੰਮਣ ਬੱਸ 'ਚ। ਲੰਡਨ ਬੱਸ ਇੱਥੇ ਖੜੀ ਹੁੰਦੀ ਆ ਤੇ ਇੱਥੇ ਘੁੰਮਣ ਗਿਆ ਆ। ਸਾਰੀ ਪੂਰੀ ਪਾਰਕ ਦਾ ਰੌਂਡ ਲਗਾਉਂਦੇ ਆ, ਫਿਰ ਇਹ ਆਊਗਾ ਘੁੰਮ ਕੇ। ਇਕੱਲਾ ਹੀ ਬੈਠਾ ਆ, ਕੋਈ ਹੋਰ ਬੱਚਾ ਹੈ ਨਹੀਂ ਸੀਗਾ, ਫਿਰ ਇਕੱਲਾ ਹੀ ਬੈਠਾ। ਬਾਬੂ ਦੇ ਪਾਪਾ ਰੀਵਾ ਨੂੰ ਘੁਮਾ ਰਹੇ ਆ, ਦੇਖੋ। ਤੇ ਹੁਣ ਦੇਖਦੇ ਆ ਝੂਲੇ, ਤਿੰਨ ਝੂਲੇ ਮਿਲਦੇ ਆ ਇੱਕ ਟਿਕਟ 'ਚ, ਮਤਲਬ ਤਿੰਨ ਮਿਲਦੇ ਝੂਲੇ। ਹੁਣ ਦੇਖਦੇ ਆ ਕਿਹੜਾ ਹੋਰ ਲੈਂਦਾ। ਬਾਕੀ ਸਾਰੇ ਹੀ ਬੰਦ ਹੋ ਗਏ ਆ, ਹਨਾ? ਸਾਰੇ ਹੀ ਬੰਦ ਹੋ ਗਏ। ਆਪਾਂ ਆਏ ਲੇਟ। ਉਹ ਦੇਖੋ ਹੱਸਦੀ।
ਪਰ ਟਾਈਮ 7, ਉਹ ਖੁਸ਼ ਹੁੰਦੀ ਪਈ ਉੱਥੇ, ਹੱਸਦੀ ਪਈ ਆ।
ਇਹਨੂੰ ਇੱਥੇ ਬਿਠਾ ਦੋ ਮੇਰੇ ਕੋਲ।
ਆਓ ਬੈਠੂਗਾ।
ਰੀਵੂ ਬੈਠੂਗਾ। ਇਹਦੇ ਨਾਮ ਦਾ ਨਹੀਂ ਕੋਈ ਝੂਲਾ ਹੁੰਦਾ? ਦੇਖ ਲਓ ਜੇ ਕੋਈ ਹੈਗਾ ਇਹਦੇ ਨਾਮ ਦਾ। ਪਰ ਜਦ ਤੱਕ ਸਾਲ ਦੀ ਨਹੀਂ ਹੁੰਦੀ।
4 ਸਾਲ ਤੋਂ ਉੱਤੇ ਆ ਸਾਰੇ ਝੂਲੇ। 4 ਸਾਲ ਤੋਂ ਥੱਲੇ ਕੋਈ ਝੂਲਾ ਨਹੀਂ ਹੈਗਾ।
ਰੀਵੂ ਲੰਗੜੀ ਤੇ ਗੁੰਗਰੀ ਨੀ ਮੇਰੀ ਸੋਨੂ ਮੁੰਡੀ ਹੈ। ਰੀਵੂ ਸਾਰੇ ਕੀ ਕਰਦੀ ਹੈ? ਨੂੰ ਬਾਈ ਆਇਆ ਨੀ ਬਾਬੂ ਕਾ। ਬਾਬੂ ਦੇ ਨਾਂ ਤੋਂ ਨਾ ਇੱਦਾਂ ਦੇਖੂੰਗੀ ਆਲਾ ਦੁਆਲਾ, ਕਮਰੇ 'ਚ ਵੀ ਇੱਦਾਂ ਕਰਦੀ। ਉਹ ਸਕੂਲੇ ਚਲ ਜਾਂਦਾ, ਮੈਂ ਕਹੂੰਗੀ ਬਾਬੂ ਕੋ, ਦਰਵਾਜ਼ੇ ਵੱਲ ਨੂੰ ਦੇਖਣ ਲੱਗ ਪੈਂਦੀ, ਪਿੱਛੇ ਨੂੰ ਦੇਖਣ ਲੱਗ ਪੈਂਦੀ ਜਿੱਥੇ ਪੈਂਦਾ ਹੁੰਦਾ ਬਾਬੂ। ਬਾਬੂ ਕੇ ਉਹ ਆ ਗਿਆ ਬਾਬੂ ਕੋ ਭਈਆ। ਤੇ ਹੁਣ ਗਿਆ ਆ ਘੁੰਮਣ, ਹੁਣ ਦੇਖਦੇ ਆ ਹੋਰ ਕਿਹੜਾ ਝੂਲਾ ਲੈਂਦਾ ਤੇ ਆਪਾਂ ਮਿਲਦੇ ਆ ਥੋੜ੍ਹੀ ਦੇਰ 'ਚ।
ਲੋ ਜੀ, ਲੰਡਨ ਬੱਸ ਵੀ ਆ ਗਈ ਆ। ਇਹਦਾ ਨਾਮ ਲੰਡਨ ਬੱਸ ਵਾ। ਤੇ ਭਾਵੁਕ ਨੇ ਝੂਟਾ ਲੈ ਲਿਆ ਸੀਗਾ ਇੱਥੇ। ਤੇ ਫਿਲਹਾਲ ਤਾਂ ਜੇ ਇਕੱਲਾ ਹੀ ਬੈਠਾ ਆ ਤੇ ਮੈਂ ਸੋਚਿਆ ਸ਼ਾਇਦ ਬੱਚਾ ਕੋਈ ਬੈਠਾ ਹੋਣਾ, ਬਟ ਨਹੀਂ ਸੀ ਬੈਠਾ ਬੱਚਾ ਤੇ ਇਕੱਲਾ ਹੀ ਬੈਠਾ ਸੀਗਾ। ਫਿਰ ਇਹਨੂੰ ਨਾ ਆਹ ਝੂਲਾ, ਜਦੋਂ ਆਪਾਂ ਟਿਕਟ ਬਾਹਰੋਂ ਲੈਂਦੇ ਨਾ, ਉਹ ਤਿੰਨ ਝੂਲੇ ਮਿਲਦੇ ਆ ਇੱਕ ਟਿਕਟ 'ਤੇ। ਤੇ ਆਪਾਂ ਪਹਿਲਾ ਝੂਲਾ ਤਾਂ ਇਹਨੂੰ ਲੰਡਨ ਬੱਸ ਘੁਮਾਇਆ ਸਾਰਾ, ਫਿਰ ਆਹ ਵਾਲਾ ਝੂਲਾ ਲਿਆ। ਇਹ ਨਾ ਉੱਪਰ ਨੂੰ ਹੁੰਦੀ ਹੈ, ਜਿੱਦਾਂ ਬੱਚਾ ਬਹਿੰਦਾ ਨਹੀਂ, ਉੱਪਰ ਨੂੰ ਜਾਂਦਾ, ਫਿਰ ਥੱਲੇ ਨੂੰ ਹੁੰਦਾ। ਇਹ ਵੀ ਖਰਾਬ ਸੀਗਾ, ਮਤਲਬ ਕੋਈ ਝੂਲਾ ਚੱਜ ਦਾ ਹੀ ਨਹੀਂ ਸੀ ਇੱਕ ਲੰਡਨ ਬੱਸ ਤੋਂ ਸਿਵਾ। ਕੁਛ ਨਹੀਂ, ਫਾਇਦਾ ਹੀ ਨਹੀਂ ਸੀ ਇੱਥੇ ਆਉਣ ਦਾ, ਅਸੀਂ ਤਾਂ ਪਛਤਾਉਂਦੇ ਸੀ ਵੀ ਇੱਥੇ ਆ ਕੇ। ਤੇ ਭਾਵੁਕ ਨੇ ਫਿਰ ਥੋੜ੍ਹਾ ਜਿਹਾ ਲਿਆ, ਇਹਨੂੰ ਚੱਕਰ ਆਉਣ ਲੱਗ ਪਏ, ਕਹਿੰਦਾ ਮੈਨੂੰ ਚੱਕਰ ਆਉਂਦੇ ਆ। ਤੇ ਫਿਰ ਉਹਨਾਂ ਨੂੰ ਕਿਹਾ ਵੀ ਰੋਕ ਦਿਓ ਬਸ, ਬੱਚੇ ਨੇ ਇੰਨਾ ਕੁ ਲੈਣਾ, ਜਦ ਕਿ ਹਜੇ ਇਹਦਾ ਟਾਈਮ ਸੀਗਾ ਝੂਲੇ ਦਾ। ਫਿਰ ਤੀਸਰਾ ਝੂਲਾ ਇਹਨੇ ਲਿਆ, ਹਾਂ, ਸਾਂਢ ਜਿਹੇ ਵਾਲੇ ਜਿਹੜੇ ਹੁੰਦੇ ਆ ਬੜੇ, ਬਸ ਇੱਕ ਇਹ ਝੂਲਾ ਵਧੀਆ ਸੀਗਾ ਤੇ ਇੱਕ ਘੋੜੇ ਵਾਲਾ ਝੂਲਾ, ਉਹ ਵੀ ਬਹੁਤ ਵਧੀਆ।
ਤੇ ਇਹ ਇੱਕ ਝੂਲਾ ਲਿਆ ਸਾਂਢ ਵਾਲਾ। ਇਹਨੂੰ ਨਾ ਮੈਂ ਕਿਹਾ ਚੱਲ ਬੈਠ ਜਾ ਇੱਥੇ, ਜਿੱਦਾਂ ਉਹ ਬੱਚੇ ਹੁੰਦੇ ਨਾ ਪਹਿਲਾਂ ਹੌਲੀ ਹੌਲੀ ਚਲਾਉਂਦੇ ਆ, ਫਿਰ ਉਸ ਤੋਂ ਬਾਅਦ ਤੇਜ਼ ਚਲਾਉਂਦੇ ਆ। ਤੇ ਇਹ ਦੇਖਿਓ ਤੁਸੀਂ, ਪਹਿਲਾਂ ਤਾਂ ਨਾ ਇਹਦੇ ਕੋਲ ਬੈਠ ਨਾ ਹੋਵੇ, ਬੜੀ ਮਤਲਬ ਬਹੁਤ ਦੇਰ ਬਾਅਦ ਫਿਰ ਇਹ ਬੈਠਾ। ਤੇ ਬੈਠਣ ਤੋਂ ਬਾਅਦ, ਹੋਏ ਨੀਂਦ ਆਉਂਦੀ ਆ, ਸੋਰੀ, ਰਾਤ ਨੂੰ ਵੀਡੀਓ ਐਡਿਟ ਕਰਦੀ ਇਸ ਲਈ ਨੀਂਦ ਬਹੁਤ ਆਉਂਦੀ ਆ। ਤੇ ਬੈਠ ਗਿਆ। ਪਹਿਲਾਂ ਉਹਨਾਂ ਨੇ ਹੌਲੀ ਕੀਤਾ, ਉਸ ਤੋਂ ਬਾਅਦ ਇੱਕਦਮ 'ਚ ਤੇਜ਼ ਕੀਤਾ। ਇਹ ਤੋਂ ਪਹਿਲਾਂ ਇੱਕ ਬੱਚਾ ਹੋਰ ਬੈਠਾ ਸੀ ਤੇ ਇਹ ਕਹਿੰਦਾ ਫਿਰ ਮੈਂ ਵੀ ਇਹੀ ਲੈਣਾ ਇਹੀ ਸਾਂਢ 'ਤੇ ਬਹਿਣਾ ਆ। ਤੇ ਬਸ ਫਿਰ ਇਹਨੂੰ ਹੁਣ ਦੇਖੋ, ਹੁਣ ਰੁਕ ਗਿਆ, ਹੁਣ ਇੱਕਦਮ 'ਚ ਹੀ ਤੇਜ਼ ਹੋਊਗਾ ਤੇ ਫਿਰ ਪਟਾਕ ਦੇਣੀ ਨੀਚੇ ਗਿਰੂਗਾ। ਇਹਨੂੰ ਮੈਂ ਕਹੀ ਗਈ ਥੋੜ੍ਹਾ ਜ਼ੋਰ ਦੀ ਫੜ ਇਹਨੂੰ, ਰੱਸਾ ਜਿਹਾ ਥੋੜ੍ਹਾ ਜ਼ੋਰ ਦੀ ਪਕੜ, ਬਟ ਇਹਨੇ ਪਕੜਿਆ ਨਹੀਂ ਚੰਗੀ ਤਰ੍ਹਾਂ ਤੇ ਫਿਰ ਪਟਾਕ ਦੇਣੀ ਨੀਚੇ ਗਿਰ ਗਿਆ। ਨੀਚੇ ਗਿਰਿਆ ਤੇ ਆਹ ਦੇਖੋ ਗਿਰ ਗਿਆ ਨੀਚੇ। ਤੇ ਆਹ ਦੇਖੋ ਇੱਥੇ ਛੋਟਾ ਜਿਹਾ ਬੱਚਾ ਇੱਧਰ ਖੜਾ ਹੈ, ਉਹ ਵੀ ਹੱਸਦਾ ਪਿਆ ਸੀਗਾ। ਫਿਰ ਇੱਥੇ ਇਸ ਤੋਂ ਬਾਅਦ ਆਪਾਂ ਫਿਰ ਕੁਛ ਖਾਣ ਲਈ ਬੈਠ ਗਏ ਸੀਗੇ ਇੱਥੇ। ਤੇ ਇੱਥੇ ਦੇਖੋ ਸਿਰਫ ਅਸੀਂ ਆ, ਹੋਰ ਕੋਈ ਨਹੀਂ ਹੈਗਾ। ਤੇ ਸਾਡੇ ਤੋਂ ਪਹਿਲਾਂ ਇੱਕ ਬੈਠੇ ਸੀਗੇ, ਉਹ ਚਲ ਗਏ ਸੀਗੇ ਤੇ ਆਪਾਂ ਹੀ ਸੀਗੇ। ਜਦੋਂ ਆਪਾਂ ਬੈਠੇ ਨਾ ਉਦੋਂ ਖਾ ਰਹੇ ਸੀ ਕੁਛ, ਇੱਕ ਫੈਮਿਲੀ ਸੀਗੀ, ਉਹ ਉੱਠ ਕੇ ਚਲ ਗਈ ਤੇ ਆਪਾਂ ਰਹਿ ਗਏ। ਸਾਡਾ ਤਾਂ ਹਜੇ ਔਡਰ ਵੀ ਨਹੀਂ ਆਇਆ ਸੀਗਾ। ਤੇ ਉੱਧਰੋਂ ਜਦ ਕਿ ਇੱਕ ਉਹ ਹੁੰਦੇ ਜਿਹੜੇ ਗਾਰਡ ਹੁੰਦੇ ਨੇ ਇੱਧਰਲੇ ਨਿੱਕੂ ਪਾਰਕ ਦੇ, ਉਹ ਕਹਿਣ ਵੀ ਆ ਗਏ ਸੀ ਕਿ ਟਾਈਮ ਬੰਦ ਹੋਣ ਦਾ ਟਾਈਮ ਆ, ਮਤਲਬ 7 ਵੱਜਣ 'ਚ ਹਜੇ ਟਾਈਮ ਰਹਿੰਦਾ ਸੀ 10 ਮਿੰਟ, ਪਹਿਲਾਂ ਹੀ ਕਹਿਣ ਲੱਗ ਪੈਂਦੇ ਆ। ਮੈਨੂੰ ਇਹ ਲੱਗਿਆ ਕਿ ਥੋੜ੍ਹਾ ਅਸੀਂ ਲੇਟ ਹੋ ਗਏ, ਬਟ ਨਹੀਂ, ਲੇਟ ਨਹੀਂ ਹੋਏ ਸੀ। 7 ਵਜੇ ਬੰਦ ਕਰਦੇ ਆ ਨਿੱਕੂ ਪਾਰਕ, ਪਰ ਟਾਈਮ ਹਜੇ ਪਿਆ ਸੀ ਸਾਡਾ। ਫਿਰ ਵੀ ਹਨੇਰੇ ਕਰਕੇ ਨਾ ਪਹਿਲਾਂ ਹੀ ਬੰਦ ਕਰ ਦਿੰਦੇ ਆ 10 ਕੁ ਮਿੰਟ। ਤੇ ਇੱਥੇ ਅਸੀਂ ਬੈਠੇ ਹਾਂ ਤੇ ਉਸ ਤੋਂ ਬਾਅਦ ਬੋਤਲ ਲਈ ਆ ਪਾਣੀ ਦੀ ਫਿਲਹਾਲ, ਤੇ ਰੀਵਾ ਲਈ ਆਹ ਬੋਤਲ ਫੜੀ ਹੋਈ ਰੀਵਾ। ਤੇ ਇੱਥੇ ਮਨਚੂਰੀਅਨ, ਬਰਗਰ ਵਗੈਰਾ ਇਹ ਚੀਜ਼ਾਂ ਲਈਆਂ ਸੀ ਤੇ ਬਾਅਦ 'ਚ ਕੌਫੀ ਵੀ ਪੀਤੀ ਆਪਾਂ ਲਾਸਟ 'ਤੇ।
ਅਸੀਂ ਆ ਗਏ ਸੀ ਨਿੱਕੂ ਪਾਰਕ ਤੋਂ। ਓਹੋ, ਠੰਡ ਬਹੁਤ ਜ਼ਿਆਦਾ ਆ। ਆ ਗਏ ਹੁਣ ਆਪਾਂ ਆਪਣੇ ਪਹਿਰਾਵੇ 'ਚ, ਸ਼ੋਲ ਸ਼ੂਲ ਲੈ ਲਿਆ, ਸ਼ੋਲ ਸ਼ੂਲ ਲੈ ਲਿਆ ਆ। ਤੇ ਹੁਣ ਮੈਂ ਨਾ ਚਾਵਲ ਬਣਾਉਂਦੀ ਪਈ ਆ। ਆ ਤਾਂ ਅਸੀਂ ਮਤਲਬ ਕਾਫੀ ਟਾਈਮ ਪਹਿਲਾਂ ਤੋਂ ਗਏ ਸੀ ਤੇ ਪਿੱਛੇ ਸਾਡੇ ਘਰ ਵਾ, ਗੁਆਂਢੀ ਆ ਮਤਲਬ, ਉਹਨਾਂ ਨਾਲ ਸਾਡਾ ਪਿਆਰ ਆ ਬਹੁਤ। ਤੇ ਆਪਾਂ ਉਹਨਾਂ ਦੇ ਘਰ ਚਲੇ ਗਏ ਸੀਗੇ ਕਿਉਂਕਿ ਉਹ ਕਾਫੀ ਟਾਈਮ ਤੋਂ ਕਹਿ ਰਹੇ ਸੀ ਕਿ ਆਇਓ ਆਇਓ, ਟਾਈਮ ਹੀ ਨਹੀਂ ਲੱਗਦਾ ਹੁੰਦਾ ਸੀ, ਟਾਈਮ ਮੇਰਾ ਕੰਮ ਵੀ ਲੇਟ ਹੁੰਦਾ ਸੀ, ਇਸ ਕਰਕੇ ਮੈਂ ਜਾ ਹੀ ਨਹੀਂ ਪਾਉਂਦੀ ਸੀ।
ਤੇ ਫਿਰ ਆਪਾਂ ਉੱਧਰ ਚਲੇ ਗਏ, ਉੱਥੇ ਘੰਟਾ ਕੁ ਬੈਠ ਕੇ ਆਏ ਆ। ਤੇ ਆ ਕੇ ਫਿਰ ਮੈਂ ਥੋੜ੍ਹੇ ਚਿਰ ਬੈਠੀ ਤੇ ਰੀਵਾ ਨੂੰ ਸਵਾਇਆ। ਹੁਣ ਮੈਂ ਚਾਵਲ ਬਣਾਉਣੀ ਪਈ ਆ। ਚਾਵਲ ਹੁਣ ਖਾਵਾਂਗੇ। ਆਲੂ ਮਟਰ ਦੀ ਸਬਜ਼ੀ ਬਣਾਈ ਹੋਈ ਸੀਗੀ ਪਹਿਲੀ, ਤੇ ਉਹ ਹੁਣ ਬਣੀ ਹੋਈ ਆ, ਉਹਨਾਂ ਖਾ ਲਾਂਗੇ ਚਾਵਲ। ਬਾਬੂ ਦੇ ਪਾਪਾ ਨੇ ਸ਼ਾਇਦ ਰੋਟੀ ਖਾਣੀ ਨਹੀਂ ਆ, ਕਿਉਂਕਿ ਉੱਥੇ ਨਿੱਕੂ ਪਾਰਕ ਵੈਸੇ ਬਹੁਤ ਕੁਛ ਖਾ ਕੇ ਆਂਦਾ, ਪਰ ਮੈਨੂੰ ਥੋੜ੍ਹੀ ਭੁੱਖ ਲੱਗ ਜਾਂਦੀ, ਕਿਉਂਕਿ ਮੈਂ ਜਲਦੀ ਜੋ ਕੁਛ ਖਾ ਲੈਣਾ, ਮੈਨੂੰ ਇਸ ਟਾਈਮ ਭੁੱਖ ਲੱਗਣੀ ਲੱਗਣੀ ਆ। ਇਸ ਟਾਈਮ ਨਹੀਂ, ਮੀਨਸ ਬਣਾ ਕੇ ਰੱਖ ਲੈਣੀ, 11 ਕੁ ਵਜੇ, 10:30, 11 ਵਜੇ ਮੈਨੂੰ ਭੁੱਖ ਲੱਗਣੀ ਲੱਗਣੀ, ਜਿੰਨਾ ਮੈਂ ਮਰਜ਼ੀ ਬਾਹਰੋਂ ਕੁਛ ਵੀ ਖਾ ਲਵਾਂ। ਪਤਾ ਨਹੀਂ ਭੈੜੀ ਆਦਤ ਆ ਰਾਤ ਨੂੰ ਵੀ 11 ਵਜੇ, ਕਿਉਂਕਿ ਡੇਲੀ ਤੋਂ ਅਸੀਂ ਖਾਂਦੇ ਨਾ, ਲੇਟ ਰੋਟੀ ਖਾਂਦੇ, ਇਸ ਕਰਕੇ ਸ਼ਾਇਦ ਉਹੀ ਆਦਤ ਪਈ ਹੋਈ। ਤੇ ਸੀਟੀ ਵੱਜ ਗਈ ਇੱਕ, ਇੱਕ ਸੀਟੀ ਹੋਰ ਵਜਵਾਉਣੀ ਆ। ਹੁਣ ਦੇਖੋ ਚੰਦਰ ਮਾਮਾ। ਹੁਣ ਮੈਂ ਨਾ ਚਾਹ ਬਣਾ ਕੇ ਉੱਥੇ ਬੈਠੂੰਗੀ ਕਮਰੇ 'ਚ, ਠੰਡ ਬਹੁਤ ਜ਼ਿਆਦਾ ਹੋਈ ਪਈ ਆ। ਤੇ ਬਾਕੀ ਹੁਣ ਮੈਂ ਆਪਣਾ ਇੱਥੇ ਵੀਡੀਓ the and ਕਰਦੀ ਆ। ਮੈਂ ਹਨਾ ਹੁਣ ਆਪਣਾ ਇੱਥੇ ਵੀਡੀਓ the and ਕਰਦੀ ਹਾਂ। ਮਿਲਦੇ ਹਾਂ ਤੁਹਾਨੂੰ ਨੈਕਸਟ ਵਲੋਗ 'ਚ। ਅਗਰ ਇਹ ਤੁਹਾਨੂੰ ਮੇਰਾ ਵਲੋਗ ਪਸੰਦ ਆਇਆ ਹੋਵੇ ਤਾਂ ਮੇਰੇ ਵਲੋਗ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਸ਼ੇਅਰ ਵੀ ਜ਼ਰੂਰ ਕਰਿਓ। Bye bye and good night.